ਤਾਂ ਕਈਆਂ ਚੋਬਰਾਂ ਦੇ ਸਵਾਲ ਸੀ ਵੀ ਮੱਲ੍ਹੀ ਸਾਹਿਬ, ਤੁਹਾਡੀ ਮੁੱਛਲ ਬਾਸਮਤੀ ਚੌਦਾਂ ਸੌ ਇੱਕ ਦੀ ਪਨੀਰੀ ਦਾ ਕੀ ਹਾਲ ਆ, ਉਣੰਜਾ ਡਿਗਰੀ ਟੈਂਪਰੇਚਰ ਦੇ ਵਿੱਚ ਉਸ ਪਨੀਰੀ ਨੇ ਕਿਵੇਂ ਸਰਵਾਈਵ ਕੀਤਾ ਤੇ ਕੱਖਾਂ ਤੋਂ ਕਿਹੜੀ ਬੈਸਟ ਸਪਰੇਅ ਕੀਤੀ ਆ ਤੇ ਕਿੰਨੇ ਦਿਨਾਂ ਦੀ ਹੋ ਗਈ ਆ ਤੇ ਕੀ ਸਪਰੇਹਾਂ ਕੀਤੀਆਂ ਤੁਸੀਂ ਉਸ ਨੂੰ ਬਹਾਲ ਕਰਨ ਲਈ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤੁਹਾਨੂੰ ਦੱਸਦੇ ਹਾਂ ਵੀ ਮੈਂ ਪਨੀਰੀ ਤੇ ਕੀ ਕੀ ਛਿੜਕ ਚੁੱਕਿਆ। ਤਾਂ ਦੋਸਤੋ, ਸਭ ਤੋਂ ਸਭ ਤੋਂ ਪਹਿਲਾਂ ਦੋਸਤੋ, ਮੈਂ ਪਨੀਰੀ ਬੀਜੀ ਸੀ ਪੰਦਰਾਂ ਤਰੀਕ ਨੂੰ ਤੇ ਅੱਜ ਹੋ ਚੁੱਕੀ ਹੈ ਛੇ ਤਰੀਕ ਤੇ ਪੂਰੇ ਵੀਹ ਦਿਨਾਂ ਦੀ ਪਨੀਰੀ ਹੋ ਚੁੱਕੀ ਹੈ। ਦੋਸਤੋ, ਤੁਸੀਂ ਪਨੀਰੀ ਦਾ ਹਾਲ ਦੇਖ ਸਕਦੇ ਜੇ ਦੋਸਤੋ, ਕਿਉਂਕਿ ਉਣੰਜਾ ਡਿਗਰੀ ਟੈਂਪਰੇਚਰ ਸੀ, ਗਰਮੀ ਬਹੁਤ ਪਈ ਤੇ ਦੋ ਹਨੇਰੀਆਂ ਨੇ ਮਿੱਟੀ ਮਾਰ-ਮਾਰ ਪੱਤਿਆਂ ਦਾ ਹਾਲ ਕੁਛ ਇੱਦਾਂ ਦਾ ਕਰਤਾ ਦੋਸਤੋ। ਤਾਂ ਦੋਸਤੋ, ਹਨੇਰੀਆਂ ਆਉਣ ਕਰਕੇ ਸਾਡੇ ਪੰਜ ਖੰਭੇ ਟੁੱਟ ਗਏ, ਜਿਸ ਕਾਰਨ ਚਾਰ ਤੋਂ ਪੰਜ ਦਿਨ ਲਾਈਟ ਨਹੀਂ ਆਈ ਤੇ ਤਿੰਨ ਤੋਂ ਚਾਰ ਦਿਨ ਪਨੀਰੀ ਨੂੰ ਪਾਣੀ ਨਹੀਂ ਲੱਗਿਆ। ਇਹ ਵੀ ਕਾਰਨ ਆ ਪਨੀਰੀ ਦਾ ਕੁਛ ਹਾਲ ਮੰਦਾ ਹੋਣ ਦਾ। ਤਾਂ ਦੋਸਤੋ, ਕੱਦ ਪਨੀਰੀ ਦਾ ਠੀਕ ਆ। ਉਸ ਤੋਂ ਬਾਅਦ ਦੋਸਤੋ, ਮੈਂ ਕਿਸੇ ਦਾ ਜਨਰੇਟਰ ਮੰਗਿਆ, ਜਨਰੇਟਰ ਮੰਗ ਕੇ ਇਸ ਨੂੰ ਮੈਂ ਭਰਿਆ ਤੇ ਆਹ ਦੇਖੋ ਜੀ, ਪਨੀਰੀ ਜਿਹੜੀ ਕਿ ਹਰੀ ਭਰੀ ਹੋ ਚੁੱਕੀ ਆ। ਤਾਂ ਦੋਸਤੋ, ਹੁਣ ਮੈਂ ਤੁਹਾਨੂੰ ਦੱਸ ਦਿੰਦਾ ਵੀ ਇਹਦੇ ਪਨੀਰੀ ਦੇ ਵਿੱਚ ਮੈਂ ਹੁਣ ਤੱਕ ਕੀ ਕੀ ਪਾ ਚੁੱਕਿਆ ਤੇ ਗੰਦ ਵਾਲੀ ਸਪਰੇਅ ਮੈਂ ਕਿਹੜੀ ਕੀਤੀ ਆ। ਤਾਂ ਦੋਸਤੋ, ਸਭ ਤੋਂ ਪਹਿਲਾਂ ਮੈਂ ਪਨੀਰੀ ਦੇ ਵਿੱਚ ਕਾਰਬੋਡਿਜ਼ਮ ਦੀ ਸਪਰੇਅ ਕੀਤੀ। ਉਸ ਤੋਂ ਬਾਅਦ ਦੋਸਤੋ, ਮੈਂ ਯੂਰੀਆ ਦੇ ਵਿੱਚ ਮਿਕਸ ਕਰਕੇ ਬਾਰਾਂ ਤਰੇੜ ਛਿੜਕਿਆ। ਉਸ ਤੋਂ ਬਾਅਦ ਦੋਸਤੋ, ਆਹ ਦੇਖੋ ਜੀ, ਮੈਂ ਮੈਗਨੀਸ਼ੀਅਮ ਸਲਫੇਟ ਚਿਲੇਟਡ ਜ਼ਿੰਕ ਇੱਕੀ ਪਰਸੈਂਟ ਤੇ ਨਾਲ ਇਹਦੇ ਮੈਂ ਜੀ ਕਾਰਬੋਡਿਜ਼ਮ ਮਿਕਸ ਕਰ ਲਿਆ ਤੇ ਨਾਲ ਇਹਦੇ ਮੈਂ ਪੂੜੀ ਲੋਹੇ ਦੀ ਮਿਕਸ ਕਰ ਲਈ। ਦੋਸਤੋ, ਸਾਹਮਣੇ ਤੁਹਾਨੂੰ ਆਹ ਦੇਖੋ ਜੀ, ਇਹ ਆਹ ਜਿਹੜਾ ਲੋਹਾ ਮਿਕਸ ਕਰਕੇ ਇਹਦੀ ਦੋਸਤੋ ਮੈਂ ਕਰਤੀ ਇੱਕ ਸਪਰੇਅ, ਐ ਜਚਾ ਕੇ ਸਪਰੇਅ ਕਰਤੀ, ਡਰੰਮੀ ਫੁੱਲ ਭਰ ਲਈ ਤੇ ਦਸ ਮਰਲੇ ਆਪਣੇ ਕੋਲੇ ਪਨੀਰੀ ਸੀ। ਤਾਂ ਦੋਸਤੋ, ਜਦੋਂ ਮੈਂ ਇਹਦੀ ਸਪਰੇਅ ਕੀਤੀ ਤੇ ਤੁਸੀਂ ਪਨੀਰੀ ਦਾ ਰੰਗ ਵੇਖ ਲਓ, ਪਨੀਰੀ ਦਾ ਰੰਗ ਐਂ ਬਦਲਿਆ ਜਿਵੇਂ ਆ ਪੁੱਛੋ ਨਾ ਤੁਸੀਂ ਦੋਸਤੋ।
ਤਾਂ ਦੋਸਤੋ, ਜਦੋਂ ਪਨੀਰੀ
ਪੰਦਰਾਂ ਦਿਨਾਂ ਸੀ ਤੇ ਕੱਖਾਂ ਵਾਲੀ ਸਪਰੇਅ ਮੈਂ ਕਰਤੀ ਸੀ ਤੇ ਆਹ ਮਧਾਣਾ ਘਾਹ ਹਰ ਇੱਕ ਦੀ ਪਨੀਰੀ ਦੇ ਵਿੱਚ ਤੁਹਾਨੂੰ ਦਿਖਾਈ ਦੇਵੇਗਾ, ਕਿਉਂਕਿ ਇਸ ਵਾਰੇ ਬਹੁਤ ਹੋਇਆ। ਤੇ ਇਸ ਤੋਂ ਮੈਂ ਕੀ ਕੀਤਾ ਵੀ ਇੱਕ ਤਾਂ ਮੈਂ ਨੋਮਨੀ ਗੋਲਡ ਲੈ ਲਈ ਤੇ ਇੱਕ ਸਾਥੀ ਲੈ ਲਈ, ਇਸ ਨੂੰ ਮਿਕਸ ਕਰਕੇ ਮਾਰਤਾ। ਤੇ ਦੋਸਤੋ ਵੇਖੋ ਜੀ, ਮਧਾਣਾ ਘਾਹ ਕਿਤੇ ਕਿਤੇ ਸੜ ਚੁੱਕਿਆ। ਤਾਂ ਦੋਸਤੋ, ਇਹ ਇਸ ਵਾਰ ਬਹੁਤ ਜਾਣਿਆਂ ਦੀ ਪਨੀਰੀ ਦੇ ਵਿੱਚ ਹੋਇਆ ਤੇ ਪਨੀਰੀ ਦੇ ਵਿੱਚ ਵੀ ਕਿਤੇ ਕਿਤੇ ਬਰੀਕ ਬਰੀਕ ਹੈਗਾ ਸੀ। ਤੇ ਜਦੋਂ ਵੀ ਦੋਸਤੋ ਤੁਸੀਂ ਗੰਦ ਵਾਲੀ ਜਾਂ ਕੱਖਾਂ ਵਾਲੀ ਸਪਰੇਅ ਕਰਨੀ ਆ ਤਾਂ ਘੱਟੋ ਘੱਟ ਪਨੀਰੀ ਜਦੋਂ ਪੰਦਰਾਂ ਦਿਨਾਂ ਦੀ ਹੋ ਜੇ ਉਸ ਤੋਂ ਬਾਅਦ ਕਰ ਦਿਓ। ਤਾਂ ਪਨੀਰੀ ਲਾਉਣ ਤੋਂ ਪਹਿਲਾਂ ਘੱਟੋ ਘੱਟ ਵੀ ਦਸ ਦਿਨ ਹੋਏ ਹੋਣੇ ਚਾਹੀਦੇ ਤੁਹਾਡੀ ਕੱਖਾਂ ਵਾਲੀ ਸਪਰੇਅ ਕੀਤੀ ਨੂੰ। ਤਾਂ ਦੋਸਤੋ, ਜਿਹੜੇ ਡੱਕੇ ਸੜਦੇ ਨਾ, ਉਹ ਡੱਕੇ ਸੜਨ ਦਾ ਕਾਰਨ ਇਹ ਆ ਵੀ ਜਦੋਂ ਆਪਣੇ ਸੱਤ ਅੱਠ ਦਿਨ ਰਹਿੰਦੇ ਹੁੰਦੇ ਆ ਉਦੋਂ ਆਪਾਂ ਕੱਖਾਂ ਵਾਲੀ ਸਪਰੇਅ ਕਰ ਦਿੰਦੇ ਹਾਂ, ਨੋਮਨੀ ਗੋਲਡ ਸਾਥੀ ਕਰ ਦਿੰਦੇ ਹਾਂ, ਅਤੇ ਉਸ ਕਰਨ ਨਾਲ ਕੀ ਹੁੰਦਾ ਵੀ ਪਨੀਰੀ ਜਿਹੜੀ ਕਿ ਖੁਰਾਕ ਲੈਣੀ ਬੰਦ ਕਰ ਦਿੰਦੀ ਕੁਝ ਸਮੇਂ ਵਾਸਤੇ, ਤਾਂ ਉਹੀ ਆਪਾਂ ਬੂਟਾ ਪੱਟ ਕੇ ਲਾ ਦਿੰਦੇ ਹਾਂ, ਕਿਉਂਕਿ ਸੱਤ ਦਿਨ ਅਸਰ ਇਹਨਾਂ ਦਾ ਰਹਿੰਦਾ। ਘੱਟੋ ਘੱਟ ਵੀ ਪਨੀਰੀ ਦਸ ਦਿਨ ਹੋਏ ਹੋਣ ਕੱਖਾਂ ਦੀ ਸਪਰੇਅ ਕੀਤੀ ਨੂੰ, ਉਸ ਤੋਂ ਬਾਅਦ ਖੇਤ ਦੇ ਵਿੱਚ ਟਰਾਂਸਪਲਾਂਟ ਕਰੋ ਤੇ ਤੁਹਾਡਾ ਡੱਕਾ ਨਹੀਂ ਸੜੇਗਾ। ਜਿਹੜੇ ਡੱਕੇ ਸੜਦੇ ਆ, ਉਹਦਾ ਕਾਰਨ ਇਹੀ ਹੁੰਦਾ ਕਿ ਤੁਸੀਂ ਜਦੋਂ ਚਾਰ ਪੰਜ ਦਿਨ ਰਹਿ ਜਾਂਦੇ ਆ ਪਨੀਰੀ ਲਾਉਣ ਦੇ, ਉਦੋਂ ਤੁਸੀਂ ਸਪਰੇਅ ਕਰ ਦਿੰਦੇ ਹੋ ਅਤੇ ਇਹਦੇ ਨਾਲ ਕੀ ਹੁੰਦਾ ਵੀ ਸੱਤ ਦਿਨ ਬੂਟਾ ਖੁਰਾਕ ਨਹੀਂ ਲੈਂਦਾ ਅਤੇ ਉਹ ਜਦੋਂ ਖੇਤ ਦੇ ਵਿੱਚ ਜਾਂਦਾ ਅਤੇ ਦੋ ਦਿਨ ਉਹ ਫਿਰ ਖੁਰਾਕ ਨਹੀਂ ਲੈਂਦਾ। ਪੰਜ ਦਿਨ ਦੀ ਤੁਸੀਂ ਪਹਿਲਾਂ ਸਪਰੇਅ ਕੀਤੀ ਹੁੰਦੀ ਹੈ, ਇਸ ਕਰਕੇ ਉਸ ਬੂਟੇ ਦਾ ਨੁਕਸਾਨ ਹੋ ਜਾਂਦਾ। ਤਾਂ ਬਹੁਤ ਘੱਟ ਬੂਟੇ ਸਰਵਾਈਵ ਕਰਦੇ ਆ। ਅਤੇ ਦੋਸਤੋ, ਮੇਰਾ ਤਜਰਬਾ ਇਹ। ਬਾਕੀ ਦੋਸਤੋ, ਮੇਰੀ ਜਿਹੜੀ ਪਨੀਰੀ ਆ ਉਹ ਘੱਟੋ ਘੱਟ ਵੀ ਅੱਜ ਤੋਂ ਸੱਤਾਂ ਦਿਨਾਂ ਨੂੰ ਲਾਉਣ ਵਾਲੀ ਆ। ਤੇਰ੍ਹਾਂ ਤੋਂ ਚੌਦਾਂ ਦੇ ਵਿੱਚ ਵਿੱਚ ਆਪਾਂ ਮੁੱਛਲ ਬਾਸਮਤੀ ਜੜ ਦੇਣੀ ਆ। ਆਹ ਦੇਖ ਲਓ, ਦੇਖ ਲਓ ਦੋਸਤੋ, ਗੰਦ ਐ ਪੂਰਾ ਸਵਾਹ ਕੀਤਾ ਪਿਆ। ਆਹ ਵੇਖ ਲਓ ਤੁਸੀਂ, ਐ ਪੂਰਾ ਸਾੜਿਆ ਪਿਆ, ਤੁਸੀਂ ਧਿਆਨ ਨਾਲ ਦੇਖ ਸਕਦੇ ਜੀ। ਠੀਕ ਹੈ ਜੀ। ਅਤੇ ਬਾਕੀ ਪਨੀਰੀ ਜਿਹੜੀ ਕਿ ਕੱਦ ਕਾਠ ਪੂਰਾ ਵਧੀਆ, ਫਸਟ ਕਲਾਸ ਕੱਦ ਕਾਠ ਆ। ਬਾਕੀ ਰੰਗ ਐ ਵਧੀਆ ਸੁਨੱਖਾ, ਤੁਸੀਂ ਦੇਖ ਸਕਦੇ ਜੀ। ਬਾਕੀ ਵੀਡੀਓ ਨੂੰ ਦੋਸਤੋ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਰੱਬ ਰਾਖਾ।